ਮੇਰੀ ਮਾਤਾ ਮੈਨੂੰ ਇੱਕ ਗੱਲ ਕਹਿੰਦੀ ਹੁੰਦੀ ਸੀ, ਕਹਿੰਦੀ ਕੰਮ ਆਪਣਾ ਸੋਭਾ ਲੋਕਾਂ ਦੀ।
ਹੂੰ ਹੂੰ
ਸਾਡੀ ਨਾ ਪੰਜ ਕੁ ਕਿੱਲਿਆਂ ਦੀ ਖਾਲ ਪੈਂਦੀ ਸੀ।
ਓਕੇ।
kheti ਕਰਦਾ ਸੀ। ਪੰਜ ਕਿੱਲਿਆਂ ਦੀ ਖਾਲ ਪਹੀ ਦੇ ਨਾਲ ਨਾਲ ਦੀ ਜਾਂਦੀ ਸੀ। ਪਹੀ ਤੋਂ ਲੋਕ ਦੁੱਧ ਪਾਣ ਲੰਘਦੇ, ਕੋਈ ਕਿਤੇ ਜਾਂਦਾ, ਤੜਕੇ ਕੱਖ ਲੈਣ ਜਾਂਦਾ, ਹੋ ਜਾਂਦਾ।
ਹੂੰ ਬਿਲਕੁਲ।
ਤੇ ਮੈਂ ਮੰਮੀ ਕਹਿੰਦੀ ਮੈਨੂੰ, ਮਾਤਾ ਕਹਿੰਦੀ, ਮੈਂ ਚੌਥੀ ਪੰਜਵੀਂ ਜੀ ਹੁੰਦਾ ਸੀ, ਕਹਿੰਦੀ ਹਾਲਾ ਪੰਜ ਰੁਪਏ ਅੱਜ, ਕਹਿੰਦੀ ਤੂੰ ਐਤਵਾਰ ਹੈ, ਨਾਲੇ ਕੁਝ ਖਾ ਪੀ ਲਿਆ, ਖਾਲ ਮਾਂਜ ਦੇ।
ਹੂੰ ਹੂੰ
ਹੁਣ ਮੇਰੀ ਮਾਂ, ਅੱਜ ਕੱਲ੍ਹ ਦੀਆਂ ਮਾਵਾਂ ਹੋਣਗੀਆਂ ਤਰਸ ਕਰਨਗੀਆਂ, ਹਾਏ ਮੇਰਾ ਮੁੰਡਾ ਉਤੋਂ ਜੇਠ ਹਾੜ ਦੀਆਂ ਧੁੱਪਾਂ ਨੇਗੀਆਂ ਕਹੀ ਮਰੂਗਾ। ਉਹ ਕਹਿੰਦੀ ਵੀ ਚੱਲ ਲੱਗ ਜਾਣਾ।
ਹੂੰ
ਮੈਨੂੰ ਕਹਿੰਦੇ ਅੱਜ ਮਾਂਜਦੇ ਹਨਾ, ਤੇ ਮੈਂ ਵੀ ਲੱਗਿਆ ਹੋਇਆ ਹਨਾ, ਮੈਂ ਚਾਰ ਪੰਜ ਘੰਟਿਆਂ 'ਚ ਖਾਲ ਮਾਂਜਤੀ।
ਹੂੰ ਬਿਲਕੁਲ।
ਪੰਜ ਰੁਪਏ ਬਹੁਤ ਵੱਡੀ ਚੀਜ਼ ਸੀ, ਖਾਸੇ ਟਾਈਮ ਦੀ ਗੱਲ ਕਰਦਾ। ਤੇ ਆਪਾਂ ਪਾਏ ਜੇਬ 'ਚ, ਸ਼ਾਮ ਨੂੰ ਚੱਕਿਆ ਸਾਈਕਲ ਤੇ ਮੰਡੀ ਹੈਨਾ, ਖਾਦਾ ਪੀਤਾ ਤੇ ਆ ਗਏ।
ਹੂੰ ਹੂੰ
ਮੈਨੂੰ ਦੁੱਧ ਵਾਲਾ ਕੋਈ ਲੰਘਿਆ ਉੱਥੋਂ, ਈਸਰ ਲੰਘਿਆ, ਕੋਈ ਦੀਪ ਲੰਘਿਆ, ਕੋਈ ਅਮਰ ਲੰਘਿਆ, ਕਹਿੰਦਾ ਉਹ ਬੱਲੇ ਉਹ ਬੱਲੇ ਸ਼ੇਰਾ, ਬੱਲੇ ਸ਼ੇਰਾ, ਬੱਲੇ ਸ਼ੇਰਾ, ਬੱਲੇ ਸ਼ੇਰਾ। ਜਿਹੜੇ ਕਦੇ ਮੈਨੂੰ ਬੁਲਾਉਂਦੇ ਬੱਲੇ ਬੱਲੇ ਕਰਦੇ ਲੰਘੇ ਹਨਾ। ਤੇ ਮੈਂ ਦੁੱਧ ਦੀ ਦੁਕਾਨ ਤੇ ਖੜਾ ਤੇ ਡੈਡੀ ਵੀ ਖੜੇ, ਕਹਿੰਦੇ ਯਾਰ ਤੇਰਾ ਮੁੰਡਾ ਬਹੁਤ ਕੰਮ ਕਰਦਾ।
ਹੂੰ ਹੂੰ
ਡੈਡੀ ਖੁਸ਼। ਮੇਰੀ ਮਾਂ ਨੇ ਹਫ਼ਤੇ ਬਾਅਦ ਮੈਨੂੰ ਸਮਝਾਇਆ, ਕਹਿੰਦੀ ਕੰਮ ਆਪਣਾ ਸੋਭਾ ਲੋਕਾਂ ਦੀ।
ਹੂੰ ਹੂੰ
ਕਹਿੰਦੀ ਤੂੰ ਅੱਜ ਆਪਣਾ ਕੰਮ ਕਰਕੇ, ਠੀਕ ਹੈ, ਦਸ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਜੋੜ ਲਏ ਜਿਹੜੇ ਤੈਨੂੰ ਮਿਹਨਤੀ ਕਹਿੰਦੇ ਨੇ।